ਮਨ ਦੇ ਅੰਦਰ ਇੱਕ ਅੰਧੇਰਾ ਹੈ ਇਸ ਨੂੰ ਅਗਿਆਨ ਦਾ ਅੰਧੇਰਾ ਕਿਹਾ ਜਾਂਦਾ ਸਾਰੇ ਦੁੱਖਾਂ ਦਾ ਮੂਲ ਜਿਸ ਦੀ ਵਾਪਤੀ ਹੁੰਦਸਿਆ ਅੰਧਕਾਰ ਸੁਖ ਕੋ ਪਉਣਾ ਸੋਈ ਹੈ ਰਾਜਾ ਰੰਕ ਦੂ ਮਿਲ ਰੋਈ ਉਸ ਅੰਧੇਰੇ ਵਿੱਚ ਭਾਵੇਂ ਰਾਜਾ ਹੈ ਭਾਵੇਂ ਗਰੀਬ ਹੈ ਦੋਵੇਂ ਦੁਖੀ ਹਨ ਕੋਈ ਹਨੇਰਾ ਹੋਵੇ ਕਾਨੂੰਨ ਕੁਦਰਤ ਕਿਸੇ ਦਾ ਲਿਹਾਜ਼ ਨਹੀਂ ਨਾ ਕਰਦੀ ਕੋਈ ਹਨੇਰਾ ਹੋਵੇ ਔਰ ਕਣਾ ਜੰਗਲ ਹੋਵੇ ਹੱਥ ਮਾਰੇ ਦੀਨਾ ਨਾ ਹੋਵੇ ਭਾਵੇਂ ਉੱਥੇ ਤਰੀਫ਼ ਚਲੇਗਾ ਭਾਵੇਂ ਬਾਤਸ਼ਾਹ ਚਲੇਗਾ ਦੋਵੇਂ ਦੁਖੀ ਹੋਣਗੇ ਇਸੇ ਤਰ੍ਹਾਂ ਜਿਹੜਾ ਮਨ ਦੇ ਅੰਦਰ ਅਗਿਆਨ ਦੀ ਰੂਪੀ ਅੰਧੇਰਾ ਹੈ ਉਸ ਅਗਿਆਨ ਦੇ ਅੰਧੇਰੇ ਵਿੱਚ ਕੋਈ ਵੀ ਸੁਖੀ ਨਹੀਂ ਜਿੰਨੀ ਦੇਰ ਤੱਕ ਉਹ ਅੰਧੇਰਾ ਦੂਰ ਨਹੀਂ ਹੁੰਦਾ ਉਸ ਨੂੰ ਦੂਰ ਕਰਨ ਵਾਸਤੇ ਗੁਰੂ ਦਾ ਗਿਆਨ ਹੀ ਸਮਰਥ ਹੈ ਗੁਰੂ ਤੋਂ ਰੋਸ਼ਨੀ ਮਿਲਦੀ ਹੈ ਜਿਹੜੀ ਉਸ ਅੰਧੇਰੇ ਨੂੰ ਦੂਰ ਕਰਦੀ ਹੈ ਵਰਨਾ ਜੇ ਸੋਚਦਾ ਉਹ ਗਵੇ ਸੂਰਜ ਚੜ੍ਹੇ ਹਜ਼ਾਰ ਆਸਮਾਨ ਵੀ ਸੋਚ ਚੰਦਰਮਾ ਹਜ਼ਾਰ ਸੂਰਜ ਜਿ ਕਲਖ ਚੜ ਜਾਂਦੇ ਇਤਨੀ ਰੋਸ਼ਨੀ ਹੋ ਜਾਏ ਇਤਨੀ ਰੋਸ਼ਨੀ ਹੋਣ ਦੇ ਬਾਵਜੂਦ ਵੀ ਉਹ ਅਗਿਆਨਤਾ ਦਾ ਹਨੇਰਾ ਬਿਨਾ ਗੁਰੂ ਦੀ ਕਿਰਪਾ ਤੋਂ ਕਦੇ ਦੂਰ ਨਹੀਂ ਹੋਸ